ਲਫ਼ਜ਼ਾਂ ਦੀ ਦੁਨੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਸਵੀਰ ਸਿੰਘ। ਪੇਸ਼ ਹੈ ਇਸ ਹਫ਼ਤੇ ਦਾ ਕਰੀਅਰ ਬੁਲੇਟਿਨ। ਜੀ ਐਨ ਡੀ ਯੂ ਦੀਆਂ ਸਾਲਾਨਾ ਅਤੇ ਸਮੈਸਟਰਾਂ ਦੀਆਂ ਪ੍ਰੀਖਿਆਵਾਂ ਤਿੰਨ ਮਈ ਤੋਂ। ਨੋਟੀਫਿਕੇਸ਼ਨ ਸਕਰੀਨ ਤੋਂ ਨੋਟ ਕਰ ਸਕਦੇ ਹੋ। ਚੰਡੀਗੜ੍ਹ ਪੁਲਿਸ ਵਿੱਚ ਕਾਂਸਟੇਬਲਸ ਦੀ ਭਰਤੀ ਲਈ ਕੰਪਿਊਟਰ ਬੇਸਡ ਟੈਸਟ ਸੀ ਬੀ ਟੀ ਦੀ ਆਨਸਰ ਕੀ Chandigarh police dot gov dot in ਤੇ ਅਪਲੋਡ ਕਰ ਦਿੱਤੀ ਗਈ ਹੈ। ਸੰਬੰਧਿਤ ਉਮੀਦਵਾਰ ਨੋਟ ਕਰਨ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਵਾਚਿਆ ਜਾ ਸਕਦਾ ਹੈ। ਸਰਕਾਰੀ ਕਾਲਜ ਫੇਜ਼ ਛੇ ਐਸ ਏ ਐਸ ਨਗਰ ਮੋਹਾਲੀ ਵੱਲੋਂ ਕੈਮਿਸਟਰੀ, ਫਿਜ਼ਿਕਸ, ਸਰੀਰਕ ਸਿੱਖਿਆ, ਬਾਇਓਟੈਕਨੋਲੋਜੀ, ਕੰਪਿਊਟਰ ਐਪਲੀਕੇਸ਼ਨ ਆਦਿ ਵੱਖ-ਵੱਖ ਵਿਸ਼ਿਆਂ ਲਈ ਵਾਕ ਇਨ ਇੰਟਰਵਿਊ ਸੱਤ, ਅੱਠ ਅਤੇ ਨੌਂ ਫਰਵਰੀ ਵੀਹ ਸੌ ਉੱਨੀ ਨੂੰ ਰੱਖੀ ਗਈ ਹੈ। ਉਮੀਦਵਾਰ ਆਪਣੇ ਅਸਲ ਦਸਤਾਵੇਜ਼ ਸਮੇਤ ਦਸ ਵਜੇ ਦਿੱਤੀਆਂ ਗਈਆਂ ਤਰੀਕਾਂ ਅਨੁਸਾਰ ਇੰਟਰਵਿਊ ਵਿੱਚ ਸ਼ਾਮਲ ਹੋ ਸਕਦੇ ਹਨ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ। ਆਈ ਕੇ ਗੁਜਰਾਲ ਪੰਜਾਬ ਟੈਕਨੀਕਲ ਯੂਨੀਵਰਸਿਟੀ ਕਪੂਰਥਲਾ ਵੱਲੋਂ ਵੱਖ-ਵੱਖ ਅਸਾਮੀਆਂ ਲਈ ਬਿਨੈਕਾਰਾਂ ਪਾਸੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਤੇਈ ਫਰਵਰੀ ਵੀਹ ਸੌ ਉੱਨੀ ਹੈ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਨੋਟ ਕਰ ਸਕਦੇ ਹੋ। Triple S board Punjab one complex sector ਅਠਾਹਠ ਮੋਹਾਲੀ ਵੱਲੋਂ ਮੱਛੀ ਪਾਲਣ ਅਫਸਰ ਗਰੁੱਪ ਸੀ ਦੀ ਭਰਤੀ ਲਈ ਲਈ ਗਈ ਲਿਖਤੀ ਪ੍ਰੀਖਿਆ ਵਿੱਚ ਘੱਟੋ ਘੱਟ ਤੇਤੀ ਪਰਸੈਂਟ ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਨੂੰ ਕਾਉਂਸਲਿੰਗ ਲਈ ਮਿਤੀ ਸੱਤ ਫਰਵਰੀ ਵੀਹ ਸੌ ਉੱਨੀ ਨੂੰ ਸਵੇਰੇ ਦਸ ਵਜੇ ਦਫ਼ਤਰ ਅਧੀਨ ਸੇਵਾਵਾਂ ਚੋਣ ਬੋਰਡ ਵਣ ਭਵਨ ਸੈਕਟਰ ਅਠਾਹਠ ਮੋਹਾਲੀ ਪੰਜਾਬ ਵਿਖੇ ਬੁਲਾਇਆ ਗਿਆ ਹੈ। ਵਧੇਰੇ ਜਾਣਕਾਰੀ ਲਈ ਅਤੇ ਵੈਬਸਾਈਟ ਨੋਟ ਕਰਨ ਲਈ ਸਕਰੀਨ ਤੇ ਦਿੱਤੇ ਗਏ ਨੋਟੀਫਿਕੇਸ਼ਨ ਨੂੰ ਦੇਖਿਆ ਜਾ ਸਕਦਾ ਹੈ। ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਆਂਗਣਵਾੜੀ ਵਰਕਰਾਂ ਅਤੇ ਹੈਲਪਰਾਂ ਦੀਆਂ ਵੱਖ-ਵੱਖ ਖਾਲੀ ਅਸਾਮੀਆਂ ਨੂੰ ਭਰਨ ਲਈ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ। ਬਿਨੈ ਪੱਤਰ ਪ੍ਰਾਪਤ ਕਰਨ ਦੀ ਆਖਰੀ ਮਿਤੀ ਇੱਕ ਮਾਰਚ ਵੀਹ ਸੌ ਉੱਨੀ ਹੈ। ਵੱਖ-ਵੱਖ ਅਸਾਮੀਆਂ ਅਤੇ ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਵਾਚਿਆ ਜਾ ਸਕਦਾ ਹੈ।
Sri Guru Ramdas College of Education, Halwara, Ludhiana ਵਿਖੇ ਪ੍ਰਿੰਸੀਪਲ ਦੀ ਪੋਸਟ ਵਾਸਤੇ ਉਮੀਦਵਾਰ ਪਾਸੋਂ ਅਰਜ਼ੀ ਦੀ ਮੰਗ ਕੀਤੀ ਗਈ ਹੈ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ। ਇਸੇ ਨਾਲ National Institute of Open Schooling Regional Centre, Chandigarh ਦੁਆਰਾ ਪ੍ਰੀਖਿਆ ਆਯੋਜਿਤ ਕਰਨ, ਨਿਰੀਖਣ ਆਦਿ ਨਾਲ ਸੰਬੰਧਿਤ ਵੱਖ-ਵੱਖ ਡਿਊਟੀਆਂ ਕਰਨ ਲਈ ਸੇਵਾ ਮੁਕਤ ਵਰਕਿੰਗ ਪ੍ਰਿੰਸੀਪਲਜ਼, ਪ੍ਰੋਫੈਸਰਜ਼, ਲੈਕਚਰਾਰਜ਼ ਆਦਿ ਸਰਕਾਰੀ ਖੇਤਰਾਂ ਦੇ ਸੁਪਰਡੈਂਟਾਂ, ਪ੍ਰਸਿੱਧ ਨਿੱਜੀ ਸੰਸਥਾਵਾਂ ਦੀਆਂ ਸੇਵਾਵਾਂ ਦੀ ਲੋੜ ਹੈ। ਚਾਹਵਾਨ ਅਫਸਰ ਆਪਣੀ ਸਹਿਮਤੀ ਲਈ ਸਕਰੀਨ ਤੇ ਦਿੱਤੀ ਗਈ ਈਮੇਲ ਰਾਹੀਂ ਸੰਪਰਕ ਕਰ ਸਕਦਾ ਹੈ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਕਲਰਕ ਅਤੇ clerk cum data entry operator ਦੀ ਭਰਤੀ ਲਈ ਟਾਈਪਿੰਗ ਟੈਸਟ ਤੋਂ ਮੁਕੰਮਲ ਛੋਟ ਲਈ ਪ੍ਰਾਪਤ ਹੋਈਆਂ ਪ੍ਰਤੀ ਬੇਨਤੀਆਂ ਦੀ ਪੜਤਾਲ ਪੁਸ਼ਟੀ ਕਰਨ ਲਈ ਕੌਂਸਲਿੰਗ ਲਈ ਸੰਬੰਧਿਤ ਉਮੀਦਵਾਰਾਂ ਨੂੰ ਮਿਤੀ ਛੇ ਫਰਵਰੀ ਦੋ ਹਜ਼ਾਰ ਉੱਨੀ ਨੂੰ ਦਫ਼ਤਰ ਅਧੀਨ ਸੇਵਾਵਾਂ ਚੋਣ ਬੋਰਡ, ਵਣ ਭਵਨ, ਸੈਕਟਰ ਅਠਾਹਠ, ਮੋਹਾਲੀ ਵਿਖੇ ਬੁਲਾਇਆ ਗਿਆ ਹੈ। ਇਸ ਤੋਂ ਇਲਾਵਾ ਟਾਈਪ ਟੈਸਟ ਤੋਂ ਮੁਕੰਮਲ ਛੋਟ ਪ੍ਰਾਪਤ ਕਰਨ ਲਈ ਪ੍ਰਤੀ ਬੇਨਤੀ ਅਤੇ ਦਸਤਾਵੇਜ਼ ਪੇਸ਼ ਕਰਨ ਦੀ ਆਖਰੀ ਮਿਤੀ ਛੇ ਫਰਵਰੀ ਵੀਹ ਸੌ ਉੱਨੀ ਰੱਖੀ ਗਈ ਹੈ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੋਟੀਫਿਕੇਸ਼ਨ ਨੂੰ ਨੋਟ ਕਰ ਸਕਦੇ ਹੋ। ਚੋਣ ਕਮਿਸ਼ਨ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਚਲਾਏਗਾ ਵੋਟਰ ਜਾਗਰੂਕਤਾ ਮੁਹਿੰਮ। ਈ ਵੀ ਐਮ ਮਸ਼ੀਨਾਂ ਨੂੰ ਲੈ ਕੇ ਦੂਰ ਕੀਤੇ ਜਾਣਗੇ ਸ਼ੰਕੇ। ਨੋਟੀਫਿਕੇਸ਼ਨ ਸਕਰੀਨ ਉੱਤੇ ਦਿੱਤਾ ਗਿਆ ਹੈ। ਹੁਣ ਕੁਝ ਸਿਹਤ ਭਲਾਈ ਨੋਟੀਫਿਕੇਸ਼ਨ ਅਤੇ ਰੁਜ਼ਗਾਰ ਨੋਟੀਫਿਕੇਸ਼ਨ ਸਕਰੀਨ ਉੱਤੇ ਦਿੱਤੇ ਜਾ ਰਹੇ ਹਨ। ਸੰਬੰਧਿਤ ਇਹ ਨੋਟੀਫਿਕੇਸ਼ਨ ਸਕਰੀਨ ਉੱਤੋਂ ਵਾਚ ਸਕਦੇ ਹਨ।
ਇਹ ਸੀ ਇਸ ਹਫਤੇ ਦਾ ਕਰੀਅਰ ਬੁਲੇਟਿਨ। ਅਗਲੇ ਹਫਤੇ ਨਵਾਂ ਰੁਜ਼ਗਾਰ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗਾ। ਲਫ਼ਜ਼ਾਂ ਦੀ ਦੁਨੀਆ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।